ਆ ਮੀ ਭੰਗੜਾ ਪਾ ਇੱਥੇ। ਇਹਦੀ ਵੀ ਨਾ ਮੇਰੀ ਜ਼ਿੰਦਗੀ ਦੇ ਵਿੱਚ, ਇਹ ਮੇਰੇ ਪਿੰਡ ਦੀ ਧੀ ਆ, ਇਹਦਾ ਨਾਮ ਹੈ ਮੀਰਾ। ਜਦੋਂ ਮੈਂ ਸ਼ੁਰੂਆਤ ਕਰੀ ਸੀ, ਮੈਨੂੰ ਇਹ ਕਹਿੰਦੀ ਹੁੰਦੀ ਸੀ ਤੂੰ ਬਹੁਤ ਵੱਡਾ ਸਟਾਰ ਬਣੇਗਾ ਤੇ ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ, ਤੇ ਅੱਜ ਉਹ ਗੱਲਾਂ ਸੱਚ ਹੋਈਆਂ। ਹੁਣ ਜਦੋਂ ਵੀ ਮੈਂ ਕੋਈ ਨਵੀਂ ਗੱਡੀ ਲੈਣਾ, ਸਭ ਤੋਂ ਪਹਿਲਾਂ ਉਹਦੇ 'ਚ ਮੀਰਾ ਬੈਠਦੀ ਹੁੰਦੀ ਆ। ਇੱਕ ਵਾਰੀ ਇਹ ਇਹ ਰੱਬ ਦੇ ਬੰਦੇ ਹੁੰਦੇ ਆ ਸੱਚੀ। ਤੇ ਐਦਾਂ ਹੀ ਆ ਭੋਲੇ ਪਰਿੰਦਿਆਂ 'ਚ ਹੀ ਰੱਬ ਵਸਦਾ। ਹਾਏ ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲੇ ਆਉਣ ਤੋਂ ਡਰਦੀ, ਓ ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ ਆ? ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲੇ ਆਉਣ ਤੋਂ ਡਰਦੀ, ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਓ ਚੱਪਲਾਂ ਛੱਡ ਕੇ ਭੱਜ ਜਾਂਦੇ ਜਦੋਂ ਹੱਥ ਬਗਾਨੇ ਜੁੜਦੇ, ਰਗੜੇ ਵੈਲੀ ਦੇ ਰਗੜੇ ਚੋਬਰ ਦੇ ਰਗੜੇ ਵੈਲੀ ਦੇ ਕਿਸਰ ਕਿਸਰ ਕੇ ਤੁਰਦੇ।
ਬੇਬੀ ਬੇਬੀ ਕਰਦੀ। ਕਿਸਰ ਕਿਸਰ ਕੇ ਤੁਰਦੇ, ਕਿਸਰ ਕਿਸਰ ਕੇ ਤੁਰਦੇ,
ਓ thank you, ਮਿਹਰਬਾਨੀ, thank you. ਰੋਕੇ, ਹਾਂਜੀ, ਕੋਈ ਨਹੀਂ ਕੋਈ ਨਹੀਂ, ਰੋਕੇ। ਹਾਂਜੀ, ਸਾਡੇ ਜੇ ਸੱਜਣ ਸੱਜਣੀ ਰੱਖੀ ਕਰਾਂ। ਆ ਗਾਣਾ ਮੈਂ ਸੁਣਾਉਣ ਲੱਗਿਆ ਜੀ ਭਾਜੀ, ਇਹ ਗਾਣਾ ਉਹ ਸੁਣਾਉਣ ਲੱਗਿਆ ਜਿਹੜਾ ਤੁਹਾਨੂੰ ਉੱਥੇ ਮੈਂ ਦੱਸ ਰਿਹਾ ਸੀਗਾ। ਕਹਿੰਦਾ ਦੀਵੇ ਦੇ ਚਾਨਣ ਥੱਲੇ ਰਾਤ ਨੂੰ ਪੜਾਂ ਕਿਤਾਬਾਂ, ਬੂਟਾਂ ਵਿੱਚ ਕੀ ਨੂੰ ਦਿਖਦੀਆਂ ਪੰਜਿਆਂ ਤੋਂ ਫਟੀਆਂ ਜਰਾਬਾਂ। ਸਾਵਣ ਦੀ ਬੱਦਲੀ ਕਹਿੰਦੀ ਹੋ ਜਾ ਤੂੰ ਤਕੜਾ ਯਾਰਾ, ਚੋਂਦਾ ਤੇਰੇ ਰੂਪ ਵਾਂਗਰਾਂ ਮਿੱਤਰਾਂ ਦਾ ਕੱਚਾ ਢਾਰਾ, ਹੋਵਾਂਗੇ ਹੌਲੇ ਕਰ ਤੋਂ ਹਾਏ ਹੌਲੇ ਨਾ ਦਿਲ ਦੇ ਨੀ। ਸਾਡੇ ਜਿਹੇ ਸੱਜਣ ਸੱਜਣੀਏ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜਿਹੇ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ।
ਇਹ ਬਾਈ ਦਾ ਵੱਡਾ ਪਣ ਹੈ, ਕਹਿੰਦਾ ਨੇਕੀ ਕਰ ਖੂਹ ਚ ਡਾਲ ਵਾਲਾ ਕੰਮ ਆ। ਉਹਨਾਂ ਨਾਲ ਹੁਣ ਸ਼ਰੇਆਮ ਖੜਕੂ,
ਉਹ ਬੱਲੇ ਬਾਈ ਖਿੱਚ ਕੇ
ਉਹ ਜਿੰਨਾਂ ਨਾਲ ਪੈਗ ਖੜਕਾਉਣਾ ਛੱਡਤਾ। ਉਹ ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪਣੀ, ਉਹ ਤੁਸੀਂ ਲੋਕਾਂ ਕੋਲੇ ਕਹਿੰਦੇ ਹੋ ਬੁਲਾਉਣਾ ਛੱਡਤਾ। ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪਣੀ, ਉਹ ਤੁਸੀਂ ਲੋਕਾਂ ਕੋਲੇ ਕਹਿੰਦੇ ਹੋ ਬੁਲਾਉਣਾ ਛੱਡਤਾ। ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪਣੀ,
ਲੋਕਾਂ ਕੋਲ ਕਹਿੰਦੇ ਹੋ ਬੁਲਾਉਣਾ ਛੱਡਤਾ।
ਓਏ ਹੋਏ
ਓਏ ਹੋਏ ਹੋਏ ਹੋ ਖਿੱਚ ਕੇ ਓਏ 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 ਓਏ।
ਓਏ ਹੋਏ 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 ਹੋਏ।
ਅਸੀਂ ਮਿਹਨਤ ਕਰਕੇ ਬਣਾਇਆ ਦੇਖ ਨਾਮ, ਸੁੱਥ ਜਰਿਆ ਨਹੀਂ ਜਾਂਦਾ, ਕਰਦੇ ਹੋ ਬਦਨਾਮ ਓਏ।
ਦਿਓ ਬਦਨਾਮ ਜਰਿਆ ਨਹੀਂ ਜਾਂਦਾ, ਕਰ ਦਿਓ ਬਦਨਾਮ।
ਅਸੀਂ ਮਿਹਨਤ ਕਰਕੇ ਬਣਾਇਆ ਦੇਖ ਨਾਮ, ਸੁੱਥ ਜਰਿਆ ਨਹੀਂ ਜਾਂਦਾ, ਕਰਦੇ ਹੋ ਬਦਨਾਮ। ਸੱਚੇ ਬੰਦੇ ਉੱਤੇ ਝੂਠੇ ਕਿੰਨੇ ਲੱਗੇ ਇਲਜ਼ਾਮ। ਬੰਦੇ ਗਿਣਵੇਂ ਚੁਣਵੇਂ ਨਾਲ ਹੁੰਦੇ ਤਿੰਨ ਚਾਰ, ਕੱਢ ਦਿੱਤੇ ਨੇ ਗਰੁੱਪ ਵਿੱਚੋਂ ਕੋਲੇ ਤੇ ਗਦਾਰ।
ਓਏ
ਬਾਂਹ ਬਾਬੇ ਨੇ ਫੜੀ ਆ, ਲੰਡੂ ਖਿੱਚਦੇ ਆ ਲੱਤਾਂ, ਮੌਜ ਕਰਦੇ ਆ ਪੂਰੀ, ਬੜਾ ਸਿਰਾ ਕੰਮ ਕਾਰ। ਰੋਕੇ ਬਈ ਰੋਕੇ।
ਏ ਏ ਏ ਹਾਂ।
ਉਹ ਦੋ ਚਾਰ ਰੌਂਦਾਂ ਵਾਂਗੂ ਫਿੱਟ ਕਰ ਲੈ।
ਓ ਬੱਲੇ ਬਾਈ।
ਹੋ ਬੰਦੇ ਮਾੜਿਆਂ ਤੇ ਮਹਾਨ ਜੱਜ ਧਾਉਣਾ ਛੱਡਤਾ। ਓ ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪਣੀ, ਉਹ ਤੁਸੀਂ ਲੋਕਾਂ ਕੋਲੇ ਕਹਿੰਦੇ ਹੋ ਬੁਲਾਉਣਾ ਛੱਡਤਾ। ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪਣੀ, ਉਹ ਤੁਸੀਂ ਲੋਕਾਂ ਕੋਲੇ ਕਹਿੰਦੇ ਹੋ।